ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਕੁਝ ਦਿਨਾਂ ਤੋਂ ਬਹੁਤ ਵੱਡੀ ਗੱਲਬਾਤ ਜਿਹੜੀ ਉਹ ਚੱਲ ਰਹੀ ਆ ਖਾਲਸਾ ਪੰਥ ਦੇ ਵਿੱਚ। ਇੱਕ ਕੁੜੀ ਆਉਂਦੀ ਆ ਅਰਚਨਾ ਮਕਵਾਨਾ, ਜਿਹੜੀ ਆ ਕੇ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਦੀ ਆ, ਤੇ ਬਹੁਤ ਸਾਰੇ ਬੁੱਧੀਜੀਵੀ, ਵਕੀਲਾਂ ਤੇ ਹੋਰ ਬੰਦਿਆਂ ਨੇ ਇਸ ਗੱਲ ਨੂੰ ਨਿਗੂਣੀ ਕਹਿ ਕੇ, ਤੇ ਬਹੁਤ ਲੋਕਾਂ ਨੇ ਕਿਹਾ ਕਿ ਉਹਦੀ ਭਾਵਨਾ ਜਿਹੜੀ ਆ ਉਹ ਇਦਾਂ ਨਹੀਂ ਸੀ, ਇੱਕ ਕੁੜੀ ਸੀ, ਉਹ ਆਈ ਇੱਥੇ ਯੋਗਾ ਕਰ ਗਈ, ਉਹਨੂੰ ਪਤਾ ਹੀ ਨਹੀਂ ਸੀ ਹੈਗਾ। ਛੋਟੇ ਤੋਂ ਛੋਟੇ ਬੱਚੇ ਨੂੰ ਇਹ ਗੱਲ ਦਾ ਪਤਾ ਆ ਕਿ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਇਦਾਂ ਦੇ ਲੱਛਣ ਨਹੀਂ ਹੋ ਸਕਦੇ। ਫਿਰ ਉਹ ਇੱਕ ਦਿਨ ਪਹਿਲਾਂ ਕੁੜੀ ਇੱਥੇ ਆ ਕੇ ਗਈ ਹੈ, ਤੇ ਸਭ ਤੋਂ ਖਤਰਨਾਕ ਗੱਲ ਇਹ ਕਿ ਉਹ ਕੁੜੀ ਸਾਡੇ ਤੇ ਐਲੀਗੇਸ਼ਨ ਲਾ ਰਹੀ ਆ ਕਿ ਉੱਥੇ ਖੜੇ ਲੋਕਾਂ ਨੇ ਮੈਨੂੰ ਕਿਹਾ ਨਹੀਂ ਕੁਛ, ਉੱਥੇ ਉਹਨਾਂ ਦੇ ਜਿਹੜੇ ਪਹਿਰੇਦਾਰ ਸੀ ਉਹ ਕਿੱਥੇ ਗਏ ਸੀ, ਫਿਰ ਉਹਨਾਂ ਨੇ ਮੈਨੂੰ ਵੀਡੀਓ 'ਚ ਨਹੀਂ ਵੇਖਿਆ, ਉਹਨਾਂ ਨੇ ਮੈਨੂੰ ਜਾਂਦੀ ਨੂੰ ਨਹੀਂ ਡੱਕਿਆ ਹੈਗਾ। ਮਤਲਬ ਇੱਕ ਤਾਂ ਤੁਸੀਂ ਸਿੱਖ ਧਰਮ ਦੇ ਸਭ ਤੋਂ ਜਿਹੜਾ ਕਹਿ ਲਈਏ ਕਿ ਸਾਡਾ ਦਿਲ ਜਿਹੜਾ ਉਹਦੇ ਉੱਤੇ ਤੁਸੀਂ ਪੈਰ ਰੱਖ ਕੇ ਤਾਂ ਉੱਥੋਂ ਮੁੜ ਕੇ ਉਹਦੀ ਜਿਹੜੀ ਮਰਿਆਦਾ ਆ ਉਹ ਭੰਗ ਕਰਕੇ ਤੇ ਕਿਸੇ ਫੋਨ ਦੇ ਉੱਤੇ ਬਹਿ ਕੇ ਤੇ ਉੱਤੋਂ ਤੁਸੀਂ ਇਹ ਇਹ ਜਿਹਾ ਘਟੀਆ ਜਿਹੜੀ ਦਲੀਲ ਦੇ ਰਹੇ ਹੋ, ਤੇ ਉਹੋ ਜਿਹੇ ਸਾਡੇ ਜਿਹੜੇ ਕੁਝ ਬੰਦੇ ਨੇ ਉਹ ਜਿਹੜੇ ਉਹਨੂੰ ਜਸਟੀਫਾਈ ਕਰ ਰਹੇ ਨੇ, ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ। ਕੋਈ ਬੰਦਾ ਕਿਸੇ ਦੂਜੇ ਦੇ ਧਾਰਮਿਕ ਸਥਾਨ ਤੇ ਜਾਂਦਾ ਤੇ ਉਹਨੂੰ ਨਹੀਂ ਪਤਾ ਤਾਂ ਉਹ ਜਾ ਕੇ ਉੱਥੇ ਪੁੱਛਦਾ। ਉਹ ਕਹਿੰਦੀ ਆ ਕਿ ਉੱਥੇ ਕੁਛ ਇਦਾਂ ਦਾ ਲਿਖਿਆ ਨਹੀਂ ਹੈਗਾ। ਕੀ ਮਤਲਬ ਤੂੰ ਇੰਨੀ ਵੱਡੀ ਹੋ ਗਈ ਆ, ਤੈਨੂੰ ਪਤਾ ਨਹੀਂ ਹੈਗਾ ਵੀ ਯੋਗਾ ਦਾ ਸਥਾਨ ਕਿੱਥੇ ਆ? ਤੈਨੂੰ ਲੱਗਦਾ ਵੀ ਪਵਿੱਤਰ ਸਰੋਵਰ ਦੀਆਂ ਪਰਕਰਮਾਂ ਦੇ ਉੱਤੇ ਪੁੱਠੇ ਸਿੱਧੇ ਹੋ ਕੇ ਉਹ ਯੋਗਾ ਕਰਨ ਦਾ ਸਥਾਨ ਆ? ਉੱਥੇ ਸਾਡੀ ਕੌਮ ਦੇ ਸਿਰ ਲੱਗੇ ਨੇ ਔਰ ਹਜ਼ਾਰਾਂ ਸਿਰ ਲੱਗੇ ਨੇ, ਹਜ਼ਾਰਾਂ। ਉੱਥੇ ਮਹਿਬੂਬ ਸਾਹਿਬ ਵਰਗੇ ਹੋਰ ਜਿਹੜੇ ਵੱਡੇ ਸਾਡੇ ਰਾਈਟਰ ਨੇ, ਉਹ ਲਿਖਦੇ ਨੇ ਕਿ ਕਾਹਲੀ ਨਾ ਤੁਰਿਓ, ਸੰਭਲ ਸੰਭਲ ਕੇ ਕਦਮ ਧਰਿਓ, ਇੱਥੇ ਮਹਾਨ ਸ਼ਹੀਦਾਂ ਦੇ ਸੀਸ ਲੱਗੇ ਨੇ। ਤੇ ਤੁਹਾਨੂੰ ਸ਼ਰਮ ਨਾ ਆਈ ਇਹ ਗੱਲ ਕਰਦਿਆਂ? ਇੱਕ ਕਰਨਾਲ ਜ਼ਿਲ੍ਹੇ ਦੇ ਨੀਂਹ ਸਿੰਘ ਦੇ ਕੋਲ ਬਰਾਸ ਪਿੰਡ ਪੈਂਦਾ, ਜੇ ਮੈਂ ਨਾ ਭੁੱਲਦਾ ਹੋਵਾਂ, ਉੱਥੇ ਇੱਕ ਸਾਧਵੀ ਆ ਪ੍ਰਗਿਆ, ਮਾਫੀ ਚਾਹੁੰਦਾ, ਇੱਕ ਸਾਧਵੀ ਆ ਦੇਵਾ ਠਾਕੁਰ, ਉਹ ਪਿੱਛੇ ਜੇ ਬਹੁਤ ਲਗਾਤਾਰ ਸਿੱਖ ਧਰਮ ਦੇ ਹੱਕ 'ਚ ਬੋਲਦੀ ਰਹੀ, ਖੜਦੀ ਰਹੀ, ਪਰ ਜਦੋਂ ਦਾ ਉਹਨੂੰ ਇਹ ਲੱਗਾ ਕਿ ਗਲਤ ਬੋਲਿਆਂ ਵੀ ਬਹੁਤ ਜ਼ਿਆਦਾ ਕੁਝ ਹਾਸਲ ਕੀਤਾ ਜਾ ਸਕਦਾ, ਦੁਨੀਆ ਤੇ ਵਿਊ ਹਾਸਲ ਕੀਤੇ ਜਾ ਸਕਦੇ ਨੇ, ਐਮਪੀਸ਼ਿਪ ਮਿਲ ਸਕਦੀ ਆ, ਤੇ ਉਦੋਂ ਉਹਨੂੰ ਲੱਗਾ ਵੀ ਜਿਹੜਾ ਕੰਗਣਾ ਵਾਲਾ ਰਾਹ ਆ ਉਹ ਵਧੀਆ ਆ, ਉਸ ਰਾਹ ਦੇ ਉੱਤੇ ਚੱਲ ਕੇ ਤੇ ਕੁਛ ਇਦਾਂ ਦਾ ਹਾਸਲ ਕੀਤਾ ਜਾਏ। ਉਸ ਕੁੜੀ ਨੇ, ਬੀਬੀ ਨੇ, ਜਿਹੜੀ ਕਿ ਸਾਡੇ ਬਹੁਗਿਣਤੀ ਸਿੱਖ ਭਰਾਵਾਂ ਦੇ ਵਿੱਚ ਉਹਦਾ ਡੇਰਾ ਆ, ਉਹ ਮਿਲਣਸਾਰ ਆ, ਲੋਕਾਂ ਨੂੰ ਮਿਲਦੀ ਆ, ਸਾਡੇ ਬਹੁਤ ਲੋਕਾਂ ਦੇ ਸਹਿਚਾਰ ਆ, ਪਰ ਉਹ ਇਸ ਗੱਲ ਨੂੰ ਜਸਟੀਫਾਈ ਕਰ ਰਹੀ ਆ ਵੀ ਇਸਕਾ ਕਿਆ ਮਤਲਬ ਹੈ, ਵਹਾਂ ਜਾਤੀ ਹੈ ਤਾਂ ਕਿਆ ਹੈ। ਕੱਲ ਨੂੰ ਕੋਈ ਬੰਦਾ ਸਿੱਖ ਧਰਮ ਦਾ ਮੰਦਰ ਦੇ ਗ੍ਰਹਿ ਗਰਭ 'ਚ ਜਾ ਕੇ ਕੋਈ ਉਲਟੀ ਸਿੱਧੀ ਗੱਲ ਕਰੇ ਤੇ ਤੁਹਾਨੂੰ ਕਿਵੇਂ ਲੱਗੂਗਾ? ਅਸੀਂ ਅੰਨ੍ਹੇ ਆ, ਸਾਨੂੰ ਨਹੀਂ ਪਤਾ ਹੈਗਾ ਵੀ ਮੰਦਰ 'ਚ ਜਾਣਾ ਹੈ ਤੇ ਉੱਥੋਂ ਦੀ ਮਰਿਆਦਾ ਕੀ ਆ? ਜੇ ਨਹੀਂ ਪਤਾ ਤਾਂ ਉਹਨਾਂ ਨੂੰ ਪੁੱਛ ਲਓ। ਫਿਰ ਤੂੰ ਇੱਕ ਦਿਨ ਪਹਿਲਾਂ ਉੱਥੇ ਰਿਹਰਸਲ ਕਰਨ ਜਾਂਦੀ ਆ, ਤੂੰ ਦਿੱਲੀ ਤੋਂ ਸਿੱਧਾ ਡ੍ਰੌਪ ਹੁੰਨੀ ਆ, ਉੱਥੇ ਜਾ ਕੇ ਡਿੱਗਦੀ ਆ ਜਾ ਕੇ ਸਿੱਧਾ, ਤੇ ਪਰਕਰਮਾ ਦੇ ਵਿੱਚ ਜਾ ਕੇ ਪੁੱਠਾ ਸਿੱਧਾ ਸਿਰ ਕਰਕੇ ਤੇ ਭੱਜ ਹੁੰਨੀ ਆ ਉੱਥੋਂ, ਤੇ ਵੀਡੀਓ ਪਾ ਕੇ ਤੇ ਇਹਨੂੰ ਜਸਟੀਫਾਈ ਕਰ ਰਹੀ ਆ। ਬੰਬੇ ਤੋਂ ਇੱਕ ਸਾਡੇ ਪੱਤਰਕਾਰ ਨੇ, ਮੈਂ ਨਾਂ ਨਹੀਂ ਲਵਾਂਗਾ, ਬਜ਼ੁਰਗ ਨੇ ਬਹੁਤ, ਉਹਨਾਂ ਨੂੰ ਮੈਂ ਕਹਾਂਗਾ ਕਿ ਖੋਜੀ ਪੱਤਰਕਾਰ ਨੇ, ਉਹਨਾਂ ਨੇ ਸਾਰਾ ਕੁਝ ਖੋਜਿਆ, ਕਿਵੇਂ ਇਹਨਾਂ ਦੇ ਪਿਓ ਨੇ ਵਿਆਹ ਕਰਾਇਆ, ਕਿੱਥੋਂ ਇਹ ਆਏ, ਕਿਵੇਂ ਇਹ ਪੈਦਾ ਹੋਏ, ਕੀ ਕੀ ਗੱਲ ਸੀ, ਇਹਦੇ ਪਿੱਛੇ ਕੀ ਆ, ਕਿਉਂ ਆ, ਕਿਵੇਂ ਆ, ਸਾਰੀ ਗੱਲ ਉਹਨਾਂ ਨੇ ਖੋਜ ਭਰਪੂਰ ਜਿਹੜੀ ਆ ਉਹ ਲਿਆ ਕੇ ਸਾਹਮਣੇ ਰੱਖੀ ਆ ਕਿ ਮੇਰੇ ਤੇ ਕੇਸ ਨਹੀਂ ਬਣਦਾ, ਮੈਂ ਕੀ ਕੀਤਾ, ਉਹ ਕੀ। ਇੱਕ ਪਾਸੇ ਤੂੰ ਗਲਤੀ ਮੰਨ ਰਹੀ ਆ ਵੀ ਜੇ ਕਿਸੇ ਦੀਆਂ ਭਾਵਨਾ, ਇੱਕ ਪਾਸੇ ਤੂੰ ਉਹਨੂੰ ਉਹਦੇ ਉੱਤੇ ਬਹਿਸ ਕਰ ਰਹੀ ਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਇਹ ਜਿਹੀਆਂ, ਮੈਂ ਕਹਿੰਦਾ ਵੀ ਦਰਬਾਰ ਸਾਹਿਬ ਦਾ ਜਿਹੜਾ ਸਮੂਹ ਆ, ਦਰਬਾਰ ਸਾਹਿਬ ਦੀ ਜਿਹੜੀ ਬਾਉਂਡਰੀ ਆ, ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਬਾਉਂਡਰੀ ਆ, ਚੱਕ ਰਾਮਦਾਸਪੁਰ, ਅੰਮ੍ਰਿਤਸਰ ਸਾਹਿਬ, ਗੁਰੂ ਸਾਹਿਬ ਨੇ ਜਦੋਂ ਵਸਾਇਆ, ਉਹਦੀ ਹਦੂਦ ਦੇ ਅੰਦਰ ਜਾ ਕੇ ਵੀ ਕੋਈ ਇਦਾਂ ਦੀ ਉਲਟੀ ਸਿੱਧੀ ਗੱਲ ਨਹੀਂ ਕਰਨੀ ਚਾਹੀਦੀ। ਤੁਸੀਂ ਤਾਂ ਪਰਕਰਮਾ 'ਚ ਜਾ ਕੇ ਕਰ ਰਹੇ। ਔਰ ਮੈਂ ਇਹ ਕਹਾਂਗਾ ਕਿ ਕੁਝ ਸਾਡੇ ਅਖੌਤੀ, ਮੈਂ ਕਹਾਂਗਾ ਕਿ ਆਪਣੇ ਆਪ ਨੂੰ ਬੜੇ ਘੈਂਟ ਬੰਦੇ ਮੰਨਦੇ ਨੇ, ਉਹ ਘਟੀਆ ਦਲੀਲਾਂ ਉਹਦੇ ਪੱਖ 'ਚ ਦੇ ਰਹੇ ਨੇ। ਮੈਂ ਇਸ ਗੱਲ ਨੂੰ ਜ਼ਿਆਦਾ ਨਾ ਖਿੱਚਾਂ ਤੇ ਮੈਂ ਕਹਾਂਗਾ ਕਿ ਸ਼ਰਮ ਕਰ ਲਓ। ਮੈਂ ਆਪਣਿਆਂ ਨੂੰ ਕਹਿਣਾ, ਤੁਸੀਂ ਸ਼ਰਮ ਕਰ ਲਓ, ਉਹ ਦਰਬਾਰ ਸਾਹਿਬ ਹੈ, ਉਹ ਕੋਈ ਯੋਗਾ ਦਾ ਗਰਾਊਂਡ, ਕਿਸੇ ਸਕੂਲ ਦਾ ਗਰਾਊਂਡ ਨਹੀਂ ਹੈ, ਉਹ ਹਾਕੀ ਦਾ ਗਰਾਊਂਡ ਨਹੀਂ। ਉਹਦੀ ਪਵਿੱਤਰਤਾ, ਉਹਦੇ ਵੱਲ ਨੂੰ ਜੇ ਗੈਰਾਂ ਨੇ ਮੈਲੀ ਅੱਖ ਕਰਕੇ ਵੇਖਿਆ ਤੇ ਸਿੱਖਾਂ ਨੇ ਆਪਣੇ ਸੀਸ ਤਲੀ ਤੇ ਰੱਖ ਕੇ ਜਿਹੜਾ ਉੱਥੇ ਜੰਗ ਕੀਤਾ ਤੇ ਉੱਥੇ ਆਪਣੇ ਸੀਸ ਭੇਟ ਕੀਤੇ ਉਸ ਦਰਬਾਰ ਦੇ ਵਿੱਚ, ਤੇ ਉੱਥੇ ਜਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰ ਰਹੇ ਹੋ ਤੇ ਉਹਨੂੰ ਤੁਸੀਂ ਸਹੀ ਠਹਿਰਾ ਰਹੇ ਹੋ। ਤੁਹਾਡੇ ਮਨਾਂ ਦੇ ਵਿੱਚ ਦਰਬਾਰ ਸਾਹਿਬ ਦੀ ਜਿਹੜੀ ਪਵਿੱਤਰਤਾ ਆ, ਉਹ ਤੁਸੀਂ ਪਾਸ਼ ਦੀ ਅੱਖ ਨਾਲ ਵੇਖੋਗੇ? ਸ਼ਰਮ ਕਰ ਲਓ ਮਾੜੀ ਮੋਟੀ। ਔਰ ਅੱਗੇ ਜਾ ਕੇ ਮੈਂ ਆਪਣੇ ਅੱਜ ਫੇਸਬੁੱਕ ਜਿਹੜੀ ਕਿ ਸਟੇਟ ਚੱਲਣ ਨਹੀਂ ਦਿੰਦੀ, ਉਹਦੇ ਉੱਤੇ ਲਿਖਿਆ ਕਿ ਦੋ ਬਾਬਿਆਂ ਦੀ ਜਿਹੜੀ ਆ, ਹੁਣ ਕਹਿਣਾ ਪੈਂਦਾ ਵੈਸੇ ਤਾਂ ਬਾਬੇ ਹੈ ਨਹੀਂ, ਦੋ ਸਾਧੜਿਆਂ ਦੀ ਜਿਹੜੀ ਆ ਉਹ ਮੌਤ ਹੋ ਗਈ ਆ, ਬਹੁਤ ਭਿਆਨਕ ਮੌਤ ਹੋਈ ਆ। ਇੱਕ ਦੀ ਹੋਈ ਆ ਤਲਵਾੜੇ, ਹੁਸ਼ਿਆਰਪੁਰ ਦੇ ਕੋਲ ਤਲਵਾੜਾ ਛੋਟਾ ਜਿਹਾ ਪਿੰਡ ਜਾਂ ਕਸਬਾ ਆ, ਉੱਥੇ ਆਰਐਸਐਸ ਦੇ ਕੈਂਪ ਦੇ ਵਿੱਚ ਉਹਨਾਂ ਦੀ ਜ਼ਮੀਰ ਜਦੋਂ ਮਰੀ ਤਾਂ ਮਰ ਗਏ, ਭਿਆਨਕ ਮੌਤ ਹੋਈ ਉਹਨਾਂ ਦੀ। ਉਹ ਹੈ ਬਾਬਾ ਲੱਖਾ, ਜਿਹਨੂੰ ਨਾਨਕਸਰ ਵਾਲੇ ਕਹਿੰਦੇ ਆ। ਤੇ ਦੂਜਾ ਜਿਹੜਾ ਆ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਸੁਪੁੱਤਰ ਸੀ ਬਾਬਾ ਸ੍ਰੀ ਚੰਦ, ਉਹਨਾਂ ਦਾ ਧੂਣਾ ਲਾ ਕੇ ਉਹ ਭੇਵੇ ਤੋਂ ਅੰਬਾਲੇ ਰੋਡ ਦੇ ਉੱਤੇ ਇੱਕ ਜਗ੍ਹਾ ਆ, ਉੱਥੇ ਉਹ ਬੈਠਾ, ਉਹਦਾ ਜਗ੍ਹਾ ਦਾ ਨਾਂ ਆ ਮਾਂਡੀ, ਤੇ ਉਹਨੂੰ ਕਹਿੰਦੇ ਆ ਮਾਂਡੀ ਸਾਹਿਬ ਵਾਲੇ ਬਾਬਾ ਜੀ। ਤੇ ਮਾਂਡੀ ਸਾਹਿਬ ਵਾਲੇ ਬਾਬਾ ਜੀ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਇੱਕ ਕੈਂਪ ਲੱਗਾ, ਉੱਥੇ ਸ਼ਪਥ ਲੈ ਰਹੇ ਆ, ਉਹਨਾਂ ਦੀ ਮੌਤ ਉੱਥੇ ਹੋਈ ਆ। ਪਿਛਲੇ ਹਫਤੇ ਦੇ ਵਿੱਚ ਜਿਹੜਾ ਆ ਕਿ ਜ਼ਮੀਰ ਦੇ ਤੌਰ ਤੇ ਦੋ ਬਾਬਿਆਂ ਦੀ ਭਿਆਨਕ ਮੌਤ ਹੋਈ ਆ, ਔਰ ਸਾਨੂੰ ਇਸ ਗੱਲ ਦਾ ਰੱਤੀ ਭਰ ਵੀ ਅਫਸੋਸ ਨਹੀਂ ਕਿ ਸਾਡੇ ਲਈ ਉਹ ਮਰ ਗਏ ਆ, ਕਿਉਂਕਿ ਉਹਨਾਂ ਦੀ ਜ਼ਮੀਰ ਖਤਮ ਹੋ ਗਈ ਆ। ਵੀਹਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉੱਚੀ ਆਵਾਜ਼ 'ਚ ਕਿਹਾ ਕਿ ਜ਼ਮੀਰ ਦਾ ਮਰ ਜਾਣਾ ਹੀ ਮੌਤ ਹੁੰਦਾ, ਤੇ ਉਹ ਮਰ ਗਏ ਦੋਨੋਂ। ਸੋ ਇਹਦੇ ਉੱਤੇ ਕੋਈ ਅਫਸੋਸ ਜਿਹੜਾ ਆ ਨਹੀਂ ਕਰਨਾ ਚਾਹੀਦਾ। ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ ਉਹ ਇਹ ਆ ਕਿ ਪੰਜਾਬ ਦੇ ਵਿੱਚ ਮੁੱਦੇ ਤੇ ਮਸਲਿਆਂ ਨੂੰ ਜਾਣਬੁੱਝ ਕੇ ਉਲਝਾਇਆ ਜਾ ਰਿਹਾ ਹੈ। ਸਟੇਟ ਦੇ ਦਲਾਲ ਪੈਸਾ ਸੁੱਟ ਰਹੇ ਨੇ। ਸਿੱਖ ਨੌਜਵਾਨ ਜਿਹੜੇ ਕੌਮ ਲਈ ਕੋਈ ਗੱਲ ਕਰਦੇ ਆ ਜਾਂ ਅੱਗੇ ਆਏ ਆ, ਉਹਨਾਂ ਦੇ ਖਿਲਾਫ ਇੱਕ ਵੱਡਾ ਤਾਣਾ ਬਾਣਾ ਉਣਿਆ ਗਿਆ। ਉਹਨਾਂ ਦੇ ਖਿਲਾਫ ਕਈ ਫੇਕ ਚੈਨਲ ਖੜੇ ਕੀਤੇ ਗਏ, ਕਈ ਫੇਕ ਆਈਡੀਆਂ ਖੜੀਆਂ ਕੀਤੀਆਂ ਗਈਆਂ। ਉਹਦੇ ਵਿੱਚ ਦੀਪ ਸਿੱਧੂ, ਸਿੱਖ ਪੰਥ ਦੇ ਨਾਮਵਰ ਬੰਦੇ ਹੋਰ, ਤੇ ਉਸ ਤੋਂ ਬਾਅਦ ਜਦੋਂ ਅੰਮ੍ਰਿਤਪਾਲ ਸਿੰਘ ਆਉਂਦਾ, ਉਹਦੇ ਖਿਲਾਫ ਅੱਜ ਤੱਕ ਇਹ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਆ। ਇਹ ਸਾਰਾ ਕੁਝ ਜਿਹੜਾ ਆ ਉਹ ਬਾਹਰ ਵਿਦੇਸ਼ਾਂ 'ਚ ਬੈਠੇ ਕੁਝ ਬੰਦੇ ਤਾਣਾ ਬਾਣਾ ਜਿਹੜਾ ਬੁਣ ਰਹੇ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਤੇ ਉਹਨਾਂ ਨੂੰ ਵੀ ਇਹ ਗੱਲ ਦੱਸਦਾ ਵੀ ਤੁਹਾਡੇ ਪਿੱਛੇ ਹੈ ਸਟੇਟ, ਤੁਹਾਡੇ ਪਿੱਛੇ ਹੈ ਦਿੱਲੀ ਦਾ ਤਖਤ, ਤੇ ਤੁਸੀਂ ਇਹ ਵੇਖੋ, ਆਪਣੇ ਮਨ 'ਚ ਸੋਚ ਕੇ ਵੇਖੋ ਵੀ ਸਾਡੇ ਪਿੱਛੇ ਕੀ ਆ। ਸਾਡੇ ਸਾਡੇ ਉੱਤੇ ਜਿਹੜਾ ਥਾਪੜਾ ਆ, ਸਾਡਾ ਜਿਹੜਾ ਤਖਤ ਆ, ਉਹ ਨਿਆਰਾ ਆ, ਉਹਦੀ ਕਿਸੇ ਦੁਨੀਆ ਦੇ ਤਖਤ ਨਾਲ ਕਿਤੇ ਵੀ ਉਹਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। ਸੋ ਇਸ ਕਰਕੇ ਤੁਹਾਡੀ ਹਾਰ ਹੋਣੀ ਆ। ਚੈਨਲ ਛੱਡ ਤੁਸੀਂ ਜੋ ਮਰਜ਼ੀ ਕਰ ਲਓ, ਭਾਵੇਂ ਪੰਜ ਸੌ ਕੁੱਤਾ ਬਿਠਾ ਦਿਓ ਕਿ ਦਿਨ ਰਾਤ ਉਹ ਸਿੱਖਾਂ ਦੇ ਖਿਲਾਫ, ਸਿੱਖ ਯੋਧਿਆਂ ਦੇ ਖਿਲਾਫ, ਸ਼ਹੀਦਾਂ ਦੇ ਖਿਲਾਫ, ਪਰਿਵਾਰਾਂ ਦੇ ਖਿਲਾਫ ਭੌਂਕੀ ਆਏ, ਤਾਂ ਵੀ ਤੁਸੀਂ ਕੱਖ ਨਹੀਂ ਵਿਗਾੜ ਸਕਦੇ, ਕਿਉਂਕਿ ਇਹ ਪੰਥ ਗੁਰਾਂ ਦਾ ਹੈ। ਇਸ ਕਰਕੇ ਇਸ ਪੰਥ ਨੂੰ ਚੁਣੌਤੀਆਂ ਜ਼ਰੂਰ ਨੇ, ਦਰਪੇਸ਼ ਆਉਣੀਆਂ ਨੇ, ਸਮੱਸਿਆਵਾਂ ਆਉਣੀਆਂ ਨੇ, ਪਰ ਜੇ ਕੋਈ ਇਹ ਕਹੇ ਕਿ ਅਸੀਂ ਇਹਨੂੰ ਜੜ ਤੋਂ ਉਖਾੜ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਇਹ ਗੱਲਾਂ ਭੁੱਲ ਜਾਓ। ਤੇ ਇੱਕ ਪਾਕ ਪਵਿੱਤਰ ਪਾਕ ਪਵਿੱਤਰ ਰੂਹ ਬਾਬਾ ਇਹ ਕੌਮ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਸ ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਖੜ ਕੇ ਜਿਹੜੇ ਬਚਨ ਕਹੇ ਸੀ ਤੇ ਉਹਦੀ ਜਿਹੜੀ ਇੱਟ ਰੱਖੀ ਆ, ਉਹਦਾ ਮੈਲ ਜ਼ਰੂਰ ਉਸਰੇਗਾ ਔਰ ਸੌ ਪਰਸੈਂਟ ਉਸਰੇਗਾ। ਕੌਮ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਪਛਾਣਨ ਦੀ ਬਹੁਤ ਜ਼ਿਆਦੀ ਲੋੜ ਹੈ। ਸਾਨੂੰ ਆਪੇ 'ਚ ਉਲਝਣਾ ਨਹੀਂ ਚਾਹੀਦਾ, ਇੱਕ ਦੂਜੇ ਦੇ ਖਿਲਾਫ ਨਹੀਂ ਲਿਖਣਾ ਚਾਹੀਦਾ। ਸਾਨੂੰ ਜਿਹੜਾ ਆ ਦਿੱਲੀ ਨੇ ਚਾਰੇ ਪਾਸਿਓਂ, ਆਪਾਂ ਜਦੋਂ ਕਹਿੰਦੇ ਆ ਨਾ ਵੀ ਆਰਐਸਐਸ ਬਹੁਤ ਡੀਪਲੀ ਸਿੱਖਾਂ ਦੀਆਂ ਸੰਸਥਾਵਾਂ ਤੇ ਸਿੱਖਾਂ ਦੇ ਅਦਾਰਿਆਂ ਦੇ ਵਿੱਚ ਘੁਸਪੈਠ ਕਰ ਗਈ ਆ, ਤੇ ਬਹੁਤ ਲੋਕ ਕਹਿੰਦੇ ਨਹੀਂ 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 ਨਹੀਂ, ਇਦਾਂ ਨਹੀਂ ਹੋ ਸਕਦਾ, ਸਾਰੀਆਂ ਗੱਲਾਂ ਆਰਐਸਐਸ ਦੇ ਨਾਂ ਥੋੜ੍ਹਾ ਲਾਣੀਆਂ ਨੇ। ਹੁਣ ਆ ਤੁਸੀਂ ਵੇਖ ਲਓ, ਆ ਮੰਡੀ ਵਾਲੇ ਕੋਲ ਲੱਖਾਂ, ਹਜ਼ਾਰਾਂ ਨਹੀਂ ਲੱਖਾਂ ਲੋਕ ਜਾਂਦੇ ਨੇ, ਲੱਖਾਂ ਲੋਕ ਜਾਂਦੇ ਨੇ। ਇਹਦਾ ਬਾਬੇ ਬਿਧੀ ਚੰਦੀਆਂ ਨਾਲ ਵੀ ਪੰਗਾ ਪਿਆ। ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਦਾ ਇੱਕ ਡੇਰਾ ਜਾ ਕੇ ਦੱਬਣ ਲੱਗਾ, ਉਦੋਂ ਵੀ ਇਹਨੂੰ ਉਥੋਂ ਭਜਾਇਆ, ਡੰਡਿਆਂ ਨਾਲ ਡੰਡੇ ਲਾ ਕੇ ਭਜਾਇਆ, ਉੱਥੋਂ ਹੀ ਭੱਜਿਆ। ਇਹ ਬਹੁਤ ਸੰਤਾਂ ਮਹਾਂਪੁਰਸ਼ਾਂ ਨੂੰ ਗਲਤ ਵੀ ਬੋਲਿਆ। ਤੇ ਆਪਾਂ ਨੂੰ ਜਦੋਂ ਅੱਜ ਪਤਾ ਲੱਗਾ ਵੀ ਇਹ ਤਾਂ ਆਰਐਸਐਸ ਦੇ ਜਾ ਕੇ ਇੱਕ ਕੈਂਪ ਦੇ ਵਿੱਚ ਉੱਥੇ ਦਿੱਲੀ ਦੇ ਕਰਿੰਦਿਆਂ ਦੇ ਜਿਹੜਾ ਆ ਉਹ ਚੱਪਲਾਂ ਦੇ ਥੱਲੇ ਸਿਰ ਰੱਖ ਲਿਆ ਆ, ਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਕਿੱਥੋਂ ਤੱਕ ਇਹ ਲੋਕ ਪਹੁੰਚ ਗਏ ਨੇ। ਅਸੀਂ ਕਹਿੰਦੇ ਆ, ਬਹੁਤ ਲੋਕ ਮੰਨਦੇ ਨਹੀਂ। ਬਹੁਤ ਪਹਿਲਾਂ ਇੱਕ ਬੁੱਕ ਲਿਖੀ ਗਈ ਸੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਉਸ ਬੁੱਕ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਸੰਸਥਾਵਾਂ ਬਾਰੇ ਲਿਖਿਆ ਹੈ ਕਿ ਕਿੰਨੇ ਇਹਨਾਂ ਦੇ ਸਥਾਨ ਨੇ, ਕਿੱਥੇ ਕਿੱਥੇ ਇਹ ਆ ਗਏ ਨੇ, ਕਿਵੇਂ ਕਿਵੇਂ ਇਹਨਾਂ ਨੇ ਪਹੁੰਚ ਕੀਤੀ ਆ। ਅਗਲੀ ਗੱਲ ਤੁਹਾਨੂੰ ਮੈਂ ਦੱਸਾਂ, ਕਿ ਕ੍ਰਿਸਚਨ ਜਿਹੜਾ ਭਾਈਚਾਰਾ ਆ, ਉਹਨਾਂ ਦਾ ਕੋਈ ਇਦਾਂ ਦਾ ਧਾਰਮਿਕ ਏਜੰਡਾ ਨਹੀਂ ਹੈ, ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਕਰੂਸੇਡ ਵਰਗਾ ਜਿਹੜਾ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਵੰਗਾਰਨ ਵਰਗਾ ਬਕਵਾਸ ਕੀਤਾ। ਉਹਨਾਂ ਨੇ ਇਹ ਗੱਲ ਲਿਖਤੀ ਅਕਾਲ ਤਖਤ ਸਾਹਿਬ ਦੇ ਉੱਤੇ ਕਹੀ, ਜਿਹਦੇ ਵਿੱਚ ਮਿਸਲ ਸਤਲੁਜ ਨੇ ਜਾ ਕੇ ਇਹ ਗੱਲ ਕੀਤੀ ਤੇ ਹੋਰ ਵੀ ਸੰਸਥਾਵਾਂ ਨੇ ਕੀਤੀ, ਤੇ ਐਤਕੀਂ ਵੀ ਜਿਹੜਾ ਯੂਨਾਈਟਿਡ ਸਿੱਖ ਤੇ ਹੋਰ ਸੰਸਥਾਵਾਂ ਨੇ ਇਹਦੀ ਚਾਰਾਜੋਈ ਕਰਕੇ ਤੇ ਇਹਦੀ ਗੱਲ ਕੀਤੀ। ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਇਹ ਕਰੂਸੇਡ ਵਾਲਾ ਜਿਹੜਾ ਮਸਲਾ ਹੈ, ਇਹ ਜਾਣ ਬੁੱਝ ਕੇ ਜਿਹੜੀਆਂ ਬਾਕੀ ਤਾਕਤਾਂ ਉਹਨਾਂ ਨੂੰ ਸਾਹ ਦਿਵਾਉਣ ਲਈ ਇਹ ਥੋੜੇ ਚਿਰ ਬਾਅਦ ਉੱਭਰ ਕੇ ਆਉਂਦੇ ਨੇ। ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਜਿਵੇਂ ਪੰਜਾਬ ਦੀ ਧਰਤੀ ਤੇ ਹੋਰ ਬਹੁਤ ਜ਼ਿਆਦਾ ਇਦਾਂ ਦੇ ਬੰਦੇ ਆਏ, ਚਾਹੇ ਉਹ ਭਨਿਆਰੇ ਵਾਲੇ ਦੇ ਰੂਪ ਚ ਆਏ, ਚਾਹੇ ਉਹ ਸਰਸੇ ਵਾਲੇ ਦੇ ਰੂਪ ਚ ਆਏ, ਚਾਹੇ ਉਹ ਕਿਸੇ ਬਿਆਸ ਵਾਲੇ ਦੇ ਰੂਪ ਚ ਆਏ, ਚਾਹੇ ਕਿਸੇ ਹੋਰ ਗੁਰੂ ਡੰਮ ਦੇ ਰੂਪ ਦੇ ਵਿੱਚ ਆਏ, ਉਹਨਾਂ ਨੇ ਸਿੱਖੀ ਦੇ ਨਾਲ ਸ਼ਰੀਕਾ ਕੀਤਾ ਤੇ ਚੈਲੰਜ ਕੀਤਾ। ਇਦਾਂ ਹੀ ਇਹ ਲੋਕ ਆ ਰਹੇ ਨੇ। ਤੇ ਦੁਬਾਰੇ ਫੇਰ ਅਸੀਂ ਉੱਥੇ ਜਿਹੜਾ ਬਹੱਤਰ ਤਿਹੱਤਰ ਦੇ ਵਿੱਚ ਸਾਡੀਆਂ ਵੱਡੀਆਂ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਇੱਕ ਕਮੇਟੀ ਬਣੀ, ਉਸ ਕਮੇਟੀ ਦੇ ਸਲਾਹਕਾਰ ਸਰਦਾਰ ਕਪੂਰ ਸਿੰਘ ਬਣੇ। ਉਹਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ, ਚੰਡੀਗੜ੍ਹ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਹੋਈ ਤੇ ਅਨੰਦਪੁਰ ਸਾਹਿਬ ਦੇ ਵਿੱਚ ਉਹ ਮਤਾ ਲਿਖਿਆ ਗਿਆ, ਜਿਹਦੇ ਉੱਤੇ ਵੱਡੀ ਵੱਡਾ ਇੱਕ ਸਟੈਂਡ ਲਿਆ ਗਿਆ ਤੇ ਉਹ ਚੀਜ਼ ਨੂੰ ਮੁੱਖ ਰੱਖ ਕੇ ਕੌਮ ਦੀਆਂ ਭਾਵਨਾਵਾਂ ਤੇ ਕੌਮ ਦੀ ਜਿਹੜੀ ਤਰਜਮਾਨੀ ਆ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਕੀਤੀ ਤੇ ਅੰਤਮ ਉਹ ਉਸ ਪਵਿੱਤਰ ਸਥਾਨ ਦੇ ਉੱਤੇ ਵੱਡੀਆਂ ਸ਼ਹਾਦਤਾਂ ਆਪਣੇ ਸਾਥੀਆਂ ਸਮੇਤ ਪਾ ਗਏ। ਸੋ ਮੇਰਾ ਸਾਰੀਆਂ ਗੱਲਾਂ ਕਹਿਣ ਦਾ ਇਹ ਭਾਵ ਆ ਕਿ ਅਸੀਂ ਭਾਵੇਂ ਤੁਹਾਨੂੰ ਸਾਰੀਆਂ ਇਹਨਾਂ ਗੱਲਾਂ ਦਾ ਪਤਾ ਆ, ਪਰ ਅਸੀਂ ਅਸੀਂ ਕੂਕਰ ਆ ਗੁਰੂ ਘਰ ਦੇ ਤੇ ਸਾਡਾ ਕੰਮ ਹੈ ਤੁਹਾਨੂੰ ਆਵਾਜ਼ ਮਾਰਨੀ। ਸੋ ਆਪਾਂ ਥੋੜੇ ਸਮੇਂ ਦੇ ਵਿੱਚ ਇੱਕ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਨੌਜਵਾਨਾਂ ਨੂੰ ਤੇ ਆਪਣੇ ਬੁੱਧੀਜੀਵੀਆਂ ਨੂੰ, ਸਿੱਖ ਵਿਦਵਾਨਾਂ ਨੂੰ ਸੱਦ ਕੇ ਆਪਾਂ ਇੱਕ ਵੱਡੀ ਆਪੇ 'ਚ ਰਹਿ ਜਿਹੜੀ ਇਹ ਕਰਨੀ ਆ, ਗੁਰਮਤਾ ਕਰਨਾ ਆ, ਉਹਦੇ ਵਿੱਚੋਂ ਅੱਗੇ ਜਿਹੜੇ ਦਸੇਰੇ ਰਾਹ ਨੇ, ਜਿਹੜੇ ਸਾਨੂੰ ਗੁਰੂ ਸਾਹਿਬ ਨੇ ਸਮਝਾਏ ਨੇ, ਉਹ ਰਾਹ ਤੇ ਚੱਲਣ ਦੀ ਆਪਾਂ ਅਰਦਾਸ ਕਰਾਂਗੇ। ਸਾਰੇ ਇੱਕਮਿਕ ਹੋਵਾਂਗੇ, ਭਾਵੇਂ ਵੱਖ-ਵੱਖ ਜਥਿਆਂ 'ਚ, ਵੱਖ-ਵੱਖ ਮਿਸਲਾਂ 'ਚ ਹੋਈਏ, ਪਰ ਸਾਡਾ ਜਿਹੜਾ ਕਾਮਨ ਜਿਹੜਾ ਕਾਜ਼ ਆ, ਉਹ ਸਾਡਾ ਸਾਂਝਾ ਹੋਣਾ ਚਾਹੀਦਾ। ਸਾਡਾ ਮੂੰਹ ਤਖਤ ਸਾਹਿਬ ਵੱਲੋਂ ਹੋਣਾ ਚਾਹੀਦਾ। ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਤੋਂ ਬਚੀਏ। ਆਓ ਸਾਰੇ ਅਰਦਾਸ ਕਰੀਏ ਕਿ ਅਸੀਂ ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ ਦੇ ਬਚਨਾਂ ਤੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।